ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਐਨ ਵਾਈ ਦੀ ਵੀਡੀਓ ਵਿੱਚ। ਤੇ ਅੱਜ ਆ ਜੀ ਖਰਬੂਜਾ ਕਾਸ਼ਤੀ ਤੇ ਉਹਦੇ ਸੰਬੰਧ ਵਿੱਚ ਲੱਗੀਆਂ ਛਬੀਲਾਂ ਤੇ ਗੁਰੂ ਲਾਲ ਦਾਸ ਮੰਦਿਰ ਦੇ ਮੂਹਰੇ ਵੀ ਛਬੀਲ ਲੱਗੀ ਹੋਈ ਆ। ਤੇ ਜਦੋਂ ਪਿਛਲੀ ਵਾਰ ਇਹਨਾਂ ਨਿਆਣਿਆਂ ਨੇ ਛਬੀਲ ਲਾਈ ਸੀ, ਬੱਚੇ ਹੋ ਗਏ ਨਾਰਾਜ਼, ਇਹਨਾਂ ਦਾ ਬਲੌਗ ਨਹੀਂ ਬਣਿਆ, ਵੀਡੀਓ ਨਹੀਂ ਪਾਈ ਗਈ। ਤੇ ਅੱਜ ਆਪਾਂ ਫੇਰ ਪਹੁੰਚੇ ਆ ਤੇ ਬੱਚੇ ਸੇਵਾ ਕਰ ਰਹੇ ਆ ਤੇ ਨਾਲ ਇਧਰ ਸਿਆਣੇ ਨਿਆਣੇ ਇਕੱਠੇ ਹੋ ਕੇ ਲਾਈ ਆ ਛਬੀਲ ਬਿਲਕੁਲ ਗੁਰੂ ਲਾਲ ਦਾਸ ਮੰਦਿਰ ਦੇ ਮੂਹਰੇ। ਤੇ ਇਧਰ ਚਾਣੀ ਘੋਲੀ ਜਾ ਰਹੀ ਆ ਨਾਲ ਨਾਲ।
ਆਹ ਬੋਤਲ ਲਿਫਾਫੇ ਚ ਹੋਈ ਚਿੱਟੇ ਚ।
ਅੱਛਾ ਅੱਛਾ, ਨਕਲੀ ਬੰਦੀ ਆ। ਅੱਛਾ, ਨਾਲ ਖਰਬੂਜਿਆਂ ਦਾ ਪ੍ਰਸ਼ਾਦ ਹੈ।
ਹਾਂਜੀ ਹਾਂਜੀ।
ਠੀਕ ਹੈ। ਕਾਕਾ ਮਿਸਤਰੀ ਸਪੈਸ਼ਲ ਬੁਲਾਇਆ ਆਪਾਂ, ਹਲਵਾਈ ਜਿਹੜਾ ਪਾਣੀ ਤਿਆਰ ਕਰ ਰਿਹਾ ਆ, ਠੰਡਾ ਮਿੱਠਾ ਜਲ, ਨਾਲ ਹੈਲਪਰ ਵਾਲੀ ਭਾਜੀ। ਹਾਂਜੀ ਵਾਲੀ ਭਾਜੀ, ਕੀ ਹਾਲ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੁਸੀਂ ਪਾਣੀ ਡੋਲੀ ਜਾਂਦੇ, ਵਿੱਚ ਪਾਓ ਭਰਾਵਾ।
ਵੈਸੇ ਹੁਣ ਪੂਰਾ ਭਰਿਆ ਪਿਆ ਜੀ।
ਫੇਰ ਬੰਦ ਕਰੋ।
ਚਲੋ ਬਾਈ।
ਇੱਧਰ ਬੀਬੀਆਂ ਭੈਣਾਂ ਕਰਦੀਆਂ ਪਈਆਂ ਸੇਵਾ। ਕਿੱਦਾਂ ਭਰਜਾਈ, ਸਤਿ ਸ਼੍ਰੀ ਅਕਾਲ। ਕਰੀ ਜਾਂਦੇ ਸੇਵਾ ਜੀ? ਠੀਕ ਹੈ ਜੀ। ਭਰਜਾਈ ਕਿੱਦਾਂ, ਸਤਿ ਸ਼੍ਰੀ ਅਕਾਲ। ਤੁਸੀਂ ਕਿਤੇ ਤੁਹਾਡੇ ਸੇਵਾ ਕਰ ਲਓ ਘੜੀ, ਜੇ ਕਰਮਾਂ 'ਚ ਹੈਗੀ ਤਾਂ ਕਰ ਲਓ, ਕਰ ਲਓ। ਆ ਜਾਓ ਇੱਧਰ ਬੈਠੋ, ਗਲਾਸਾਂ ਵਾਲੇ ਹੋ ਚਲੋ। ਹਾਂ, ਮੂਵੀ ਦੇ ਵਿੱਚ ਦੱਸਣਾ ਸੇਵਾ ਵੀ ਕਰੋ ਕੋਈ ਆ ਜਲ ਛਕ ਕੇ ਤੁਰ ਜਾਣਾ ਇੱਧਰ ਥੋੜ੍ਹਾ। ਕਿਉਂ ਭਾਬੀ, ਠੀਕ ਹੈ ਨਾ? ਹਨਾ, ਆ ਦੇਖੋ ਸੇਵਾ, ਇੱਥੇ ਬੈਠੋ, ਬਿਠਾਓ ਬਿਠਾਓ, ਸ਼ਾਬਾਸ਼। ਤੇ ਨਿਆਣੇ ਰੋਕ ਰੋਕ ਕੇ ਆਉਂਦੇ ਜਾਂਦੇ ਰਾਹੀਆਂ ਨੂੰ ਛਕਾ ਰਹੇ ਜਲ। ਕਾਕੇ ਮਿੱਠਾ ਮਿੱਠਾ ਠੀਕ ਆ?
ਐਨ ਓਕੇ ਭਾਜੀ, ਚੈੱਕ ਕਰੋ ਤੁਸੀਂ ਵੀ।
ਠੀਕ ਆ।
ਆ ਭਾਈ ਨੂੰ ਪਾ ਕੇ ਦਿਓ ਜੀ।
ਨਹੀਂ ਬਸ ਬਸ ਬਸ, ਉਹ ਆਪਾਂ ਛਕ ਲਿਆ, ਆਪਾਂ ਛਕ ਲਿਆ, ਉਧਰ ਦੇ।
ਛਕੋ ਛਕੋ ਛਕੋ। ਹਾਂਜੀ ਹਾਂਜੀ, ਪੁੱਤ ਮੈਨੂੰ ਦੁੱਧ ਲਿਆ ਚੁੰਨੀ ਵਾਲਾ। ਉਹਨੂੰ ਪੈਕਟ ਵਾਲੇ ਪਾਓ। ਨਹੀਂ, ਚੱਕ ਦੋ।